ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, kudrat gyan channel ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਸੰਗਤ ਜੀ, ਜਿੰਨੀਆਂ ਵੀ ਸਾਖੀਆਂ ਅਸੀਂ ਗੁਰੂ ਸਾਹਿਬਾਨ ਜੀ ਦੇ ਸੰਬੰਧਿਤ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਪਾਈਆਂ, ਆਪ ਸਭ ਜੀ ਨੇ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਉਹ ਸੁਣੀਆਂ ਅਤੇ ਦੇਖੀਆਂ। ਤੇ ਜਿਹੜੀ ਸਾਖੀ ਅਸੀਂ ਆਪ ਜੀ ਦੇ ਨਾਲ ਅੱਜ ਸਰਵਣ ਕਰਨ ਜਾ ਰਹੇ ਹਾਂ, ਉਹ ਸਾਖੀ ਹੈ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਅਨਮੋਲ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਅਤੇ ਉਸ ਦੀ ਮਹਾਨਤਾ, ਕਿ ਕਿਸ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕਰਨ ਨਾਲ ਇੱਕ ਬੰਦੇ ਦਾ ਰੋਗ, ਜਿਹੜਾ ਕਿ ਲਾ ਇਲਾਜ ਬਿਮਾਰੀ, ਉਹ ਕਿਸ ਤਰ੍ਹਾਂ ਠੀਕ ਹੋ ਗਈ। ਸੰਗਤ ਜੀ, ਸਾਰੀ ਇਸ ਸਾਖੀ ਨੂੰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਰਵਣ ਕਰਨਾ ਹੈ ਅਤੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਤਾਂ ਕਿ ਕਿਸੇ ਦਾ ਭਲਾ ਹੋ ਸਕੇ, ਅਤੇ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖਣਾ ਨਾ ਭੁੱਲਣਾ। ਆਪਾਂ ਇਹ ਸਾਖੀ ਸ਼ੁਰੂ ਕਰਦੇ ਹਾਂ। ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜਦੋਂ ਇਹ ਬਾਣੀ ਉਚਾਰਨ ਕਰਕੇ ਇਹ ਅਨਮੋਲ ਖਜ਼ਾਨਾ ਦੁਨੀਆ ਦੀ ਝੋਲੀ ਵਿੱਚ ਪਾਇਆ, ਤਾਂ ਸੰਗਤਾਂ ਨੂੰ ਇਸ ਬਾਣੀ ਨੂੰ ਰੋਜ਼ ਨੇਮ ਨਾਲ ਪੜ੍ਹਨ ਦਾ ਉਪਦੇਸ਼ ਵੀ ਦਿੱਤਾ, ਜਿਸ ਸਦਕਾ ਬਹੁਤ ਸਾਰੇ ਸਿੱਖਾਂ ਨੇ ਇਸ ਬਾਣੀ ਨੂੰ ਕੰਠ ਕਰ ਲਿਆ। ਜਦੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਉਦੋਂ ਬਾਦਸ਼ਾਹ ਜਹਾਂਗੀਰ ਦਾ ਰਾਜ ਸੀ ਤੇ ਜਹਾਂਗੀਰ ਦਾ ਇੱਕ ਖਾਸ ਅਹਿਲਕਾਰ ਸੀ ਜਿਸ ਦਾ ਨਾਮ ਸੀ ਵਜ਼ੀਰ ਖਾਨ। ਸੰਗਤ ਜੀ, ਕਰਮਾਂ ਦੀ ਗਤੀ ਐਸੀ ਹੋਈ ਕਿ ਉਸ ਨੂੰ ਜਲੋਦਰ ਦਾ ਰੋਗ ਹੋ ਗਿਆ। ਪੇਟ ਵਿੱਚ ਪਾਣੀ ਭਰ ਜਾਣਾ, ਅਫਾਰਾ ਹੋ ਜਾਣਾ, ਦਰਦ ਨਾਲ ਤਕਲੀਫ ਵਧਣੀ, ਨਾ ਕੁਝ ਖਾ ਸਕਣਾ ਨਾ ਕੁਝ ਪੀ ਸਕਣਾ, ਹਰ ਵਕਤ ਹਾਏ ਹਾਏ ਕਰਦੇ ਰਹਿਣਾ। ਬਾਦਸ਼ਾਹ ਦਾ ਇਤਬਾਰੀ ਅਹਿਲਕਾਰ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ। ਇਲਾਜ ਬਹੁਤ ਕਰਵਾਇਆ, ਪਰ ਇਲਾਜ ਕਰਾਉਣ ਦੇ ਬਾਅਦ ਵੀ ਕੋਈ ਫਰਕ ਨਾ ਪਿਆ, ਸਗੋਂ ਰੋਗ ਹੋਰ ਵੱਧ ਗਿਆ। ਹੁਣ ਵਜ਼ੀਰ ਖਾਂ ਹਵੇਲੀ ਤੋਂ ਬਾਹਰ ਵਾਲੇ ਕਮਰੇ ਵਿੱਚ ਇਕੱਲਾ ਪਿਆ ਸਾਰਾ ਦਿਨ ਦਰਦ ਨਾਲ ਤੜਪਦਾ ਹੈ ਅਤੇ ਪਰਮੇਸ਼ਵਰ ਦੇ ਅੱਗੇ ਅਰਦਾਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਤੂੰ ਹੀ ਕਿਰਪਾ ਕਰ, ਕੋਈ ਬਿੱਧ ਬਣਾ ਦਿਓ।
ਸੰਗਤ ਜੀ, ਜਦੋਂ ਆਪਾਂ ਅਰਦਾਸ ਕਰਦੇ ਹਾਂ ਤਾਂ ਪਰਮਾਤਮਾ ਸਾਡੀ ਮਦਦ ਕਰਨ ਵਾਸਤੇ ਜ਼ਰੂਰ ਆਉਂਦੇ ਹਨ ਤੇ ਇਸੇ ਤਰ੍ਹਾਂ ਹੀ ਹੋਇਆ ਕਿ ਪਰਮਾਤਮਾ ਵੱਲੋਂ, ਪਰਮੇਸ਼ਵਰ ਵੱਲੋਂ ਬਿੱਧ ਬਣ ਗਈ। ਗੁਰੂ ਸਾਹਿਬ ਜੀ ਦੇ ਇੱਕ ਸਿੱਖ ਸਨ ਭਾਈ ਭਾਗੂ ਜੀ। ਰੋਜ਼ ਵਜ਼ੀਰ ਖਾਨ ਦੀ ਹਵੇਲੀ ਦੇ ਅੱਗੋਂ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਉੱਚੀ ਬੋਲ ਕੇ ਕਰਦੇ ਲੰਘਦੇ ਸਨ, ਕਿਉਂਕਿ ਕੰਠ ਹੋਵੇਗੀ ਸੰਗਤ ਜੀ ਬਾਣੀ ਉਹਨਾਂ ਨੂੰ। ਵਜ਼ੀਰ ਖਾਨ ਨੇ ਇੱਕ ਦਿਨ ਨੋਟ ਕੀਤਾ ਕਿ ਕੋਈ ਸਿੱਖ ਕੁਝ ਬੋਲਦਿਆਂ ਉਸਦੀ ਹਵੇਲੀ ਦੇ ਅੱਗੋਂ ਦੀ ਲੰਘਦਾ ਹੈ ਤੇ ਜਿੰਨੀ ਦੇਰ ਤੱਕ ਉਸਦੀ ਆਵਾਜ਼ ਵਜ਼ੀਰ ਖਾਨ ਦੇ ਕੰਨਾਂ ਵਿੱਚ ਪੈਂਦੀ ਰਹਿੰਦੀ ਹੈ ਤੇ ਉਸ ਨੂੰ ਪੀੜਾ ਤੋਂ ਆਰਾਮ ਮਹਿਸੂਸ ਹੁੰਦਾ ਹੈ। ਜਦੋਂ ਵਜ਼ੀਰ ਖਾਨ ਨੇ ਤਿੰਨ ਚਾਰ ਦਿਨ ਲਗਾਤਾਰ ਐਸਾ ਮਹਿਸੂਸ ਕੀਤਾ ਕਿ ਕੋਈ ਸਿੱਖ ਰੋਜ਼ ਸਵੇਰੇ ਕੋਈ ਕਲਮਾ ਪੜ੍ਹਦਾ ਲੰਘਦਾ ਹੈ ਤਾਂ ਉਸ ਵਕਤ ਮੈਨੂੰ ਦਰਦ ਨਹੀਂ ਹੁੰਦੀ, ਬੜਾ ਹੈਰਾਨ ਹੋਇਆ। ਇੱਕ ਦਿਨ ਹਿੰਮਤ ਕਰਕੇ ਉਸ ਸਿੱਖ ਨੂੰ ਆਵਾਜ਼ ਮਾਰ ਕੇ ਅੰਦਰ ਬੁਲਾ ਲਿਆ ਤੇ ਪੁੱਛਿਆ ਕਿ ਖੁਦਾ ਦੇ ਨੇਕ ਬੰਦੇ, ਆ ਤੂੰ ਕੀ ਪੜ੍ਹਦਾ ਹੈ ਜਿਸ ਨੂੰ ਸੁਣਨ ਨਾਲ ਮੇਰੀ ਸਾਰੀ ਤਕਲੀਫ ਦੂਰ ਹੋ ਜਾਂਦੀ ਹੈ? ਇਹ ਆਵਾਜ਼ ਜਦੋਂ ਮੇਰੇ ਕੰਨਾਂ ਵਿੱਚ ਪੈਂਦੀ ਹੈ ਤਾਂ ਮੈਨੂੰ ਬਹੁਤ ਰਾਹਤ ਮਿਲਦੀ ਹੈ, ਪਰ ਜਦੋਂ ਇਹ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ ਤਾਂ ਪੀੜਾ ਫਿਰ ਤੋਂ ਸ਼ੁਰੂ ਹੋ ਜਾਂਦੀ ਹੈ। ਗੁਰੂ ਦੇ ਸਿੱਖਾ, ਤੂੰ ਇਹ ਕਿਹੜੀਆਂ ਕਲਮਾਂ ਪੜ੍ਹਦਾ ਹੈ? ਸੰਗਤ ਜੀ, ਅੱਗੋਂ ਭਾਈ ਭਾਗੂ ਜੀ ਫਰਮਾਉਣ ਲੱਗੇ ਕਿ ਇਹ ਤਾਂ ਸਾਡੇ ਪੰਚਮ ਪਾਤਸ਼ਾਹ, ਸਾਡੇ ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਹੈ। ਵਜ਼ੀਰ ਖਾਂ ਕਹਿਣ ਲੱਗਾ, ਸਿੱਖਾ ਮੇਰੇ ਤੇ ਤਰਸ ਕਰ, ਮੇਰੀ ਬੇਨਤੀ ਹੈ ਕਿ ਤੂੰ ਇਸ ਸੁਖਮਨੀ ਸਾਹਿਬ ਦਾ ਇੱਕ ਪਾਠ ਰੋਜ਼ ਮੇਰੇ ਘਰ ਆ ਕੇ ਮੈਨੂੰ ਸੁਣਾ ਦਿਆ ਕਰ, ਕਿਉਂਕਿ ਇਸ ਨੂੰ ਸੁਣਨ ਨਾਲ ਮੇਰੀ ਤਕਲੀਫ ਨੂੰ ਆਰਾਮ ਮਿਲਦਾ ਹੈ। ਸੰਗਤ ਜੀ, ਜਿਹੜੇ ਗੁਰੂ ਦੇ ਸੱਚੇ ਸਿੱਖ ਹੁੰਦੇ ਹਨ ਨਾ, ਉਹ ਕਦੇ ਵੀ ਜਾਤਾਂ ਪਾਤਾਂ ਜਾਂ ਧਰਮਾਂ ਦਾ ਫਰਕ ਨਹੀਂ ਦੇਖਦੇ। ਉਹ ਹਮੇਸ਼ਾ ਉਸ ਵਾਹਿਗੁਰੂ ਤੋਂ ਸਰਬੱਤ ਦਾ ਭਲਾ ਲੋਚਦੇ ਹਨ। ਅਰਦਾਸ ਵਿੱਚ ਵੀ ਇਹ ਪੰਕਤੀਆਂ ਦਰਜ ਹਨ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨੇ ਰੰਗ ਭਰਿਆ ਹੈ ਆਪਣੇ ਸਿੱਖਾਂ ਵਿੱਚ ਸਰਬੱਤ ਦੇ ਭਲੇ ਦਾ। ਕੋਈ ਛੋਟੀ ਗੱਲ ਨਹੀਂ, ਕਮਾਈ ਵੀ ਦੇਣੀ ਪੈਂਦੀ ਹੈ। ਸੰਗਤ ਜੀ, ਬਾਬਾ ਹਰਨਾਮ ਸਿੰਘ ਜੀ ਮਹਾਰਾਜ ਭੁੱਚੋ ਮੰਡੀ ਵਾਲਿਆਂ ਦਾ ਬਚਨ ਹੈ ਕਿ ਜਿਹੜਾ ਰੰਗਿਆ ਹੋਇਆ ਗੁਰੂ ਦਾ ਸਿੱਖ ਕਿਸੇ ਘਰੇ ਪ੍ਰਸ਼ਾਦਾ ਛਕੇ, ਪੰਜ ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਉਸ ਪਰਿਵਾਰ ਦੇ ਨਾਮ ਤੇ ਘਰ ਆ ਕੇ ਕਰੇ। ਜੇਕਰ ਕਿਸੇ ਪਰਿਵਾਰ ਦਾ ਕੱਪੜਾ ਗ੍ਰਹਿਣ ਕਰੇ ਤਾਂ ਪੱਚੀ ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਉਹਨਾਂ ਦੇ ਨਾਮ ਤੇ ਕਰੇ। ਜੇਕਰ ਕਿਸੇ ਦਾ ਧਨ ਗ੍ਰਹਿਣ ਕਰੇ ਤਾਂ ਫਿਰ ਇੱਕ ਸੌ ਇੱਕ ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਉਹਨਾਂ ਦੇ ਨਾਂ ਤੇ ਆ ਕੇ ਕਰੇ, ਨਹੀਂ ਤਾਂ ਫਿਰ ਤੁਹਾਡੀ ਕਮਾਈ ਜਾਂਦੀ ਹੈ। ਸੰਗਤ ਜੀ, ਸਰੀਰ ਤਾਂ ਦੁੱਖਾਂ ਨਾਲ ਭਰਿਆ ਪਿਆ ਹੈ, ਹੁਣ ਪਰ ਉਪਕਾਰੀ ਸਿੱਖ ਭਾਈ ਭਾਗੂ ਜੀ ਨੇ ਵਜ਼ੀਰ ਖਾਂ ਦੀ ਬੇਨਤੀ ਮੰਨ ਲਈ ਤੇ ਰੋਜ਼ ਸਵੇਰੇ ਗੁਰਦੁਆਰੇ ਤੋਂ ਦਰਸ਼ਨ ਕਰਕੇ ਵਾਪਸੀ ਤੇ ਆਉਂਦੇ ਵਜ਼ੀਰ ਖਾਂ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਉਣਾ ਸ਼ੁਰੂ ਕਰ ਦਿੱਤਾ। ਸੰਗਤ ਜੀ, ਪੁਰਾਣਾ ਸਮਾਂ ਸੀ, ਲੋਕ ਸਮਾਂ ਵੀ ਕੱਢ ਲੈਂਦੇ ਸਨ। ਅੱਜ ਕੱਲ੍ਹ ਤਾਂ ਸਮਾਂ ਹੀ ਨਹੀਂ ਕਿਸੇ ਕੋਲ ਕਿਸੇ ਦੂਸਰੇ ਲਈ। ਵਜ਼ੀਰ ਖਾਂ ਨੇ ਵੀ ਚਾਦਰ ਵਿਛਾ ਕੇ ਬੈਠ ਜਾਣਾ ਤੇ ਸਿੱਖ ਲਈ ਵੀ ਆਸਣ ਲਗਾਉਣਾ ਤੇ ਪ੍ਰੇਮ ਨਾਲ ਪੂਰੀ ਗੁਰਬਾਣੀ ਸੁਣਨੀ। ਰੋਜ਼ ਨੇਮ ਨਾਲ ਪਾਠ ਸੁਣਨ ਦਾ ਸਦਕਾ ਵਜ਼ੀਰ ਖਾਂ ਨੂੰ ਆਰਾਮ ਆਉਣਾ ਸ਼ੁਰੂ ਹੋ ਗਿਆ। ਸੰਗਤ ਜੀ, ਅੱਸੀ ਪਰਸੈਂਟ ਰੋਗ ਰਾਜੀ ਹੋ ਗਿਆ। ਵਜ਼ੀਰ ਖਾਂ ਦਾ ਸ਼ਰਧਾ ਦਾ ਥੜਾ ਭਰ ਗਿਆ। ਜਿਹੜਾ ਦੁਖੀ ਹੁੰਦਾ ਹੈ ਸੰਗਤ ਜੀ, ਜਦੋਂ ਉਸ ਨੂੰ ਆਰਾਮ ਮਿਲੇ ਤਾਂ ਇਹ ਉਹੀ ਦੱਸ ਸਕਦਾ ਹੈ। ਵਜ਼ੀਰ ਖਾਂ ਨੇ ਆਪਣੇ ਹਿਰਦੇ ਦੀ ਤਹਿ ਤੋਂ ਉਸ ਸਿੱਖ ਦਾ ਸ਼ੁਕਰਾਨਾ ਕੀਤਾ ਭਾਈ ਭਾਗੂ ਜੀ ਦਾ ਤੇ ਬੇਨਤੀ ਕੀਤੀ ਕਿ ਭਾਈ ਭਾਗੂ ਜੀ, ਮੇਰੇ ਤੇ ਕਿਰਪਾ ਕਰੋ, ਜਿਨ੍ਹਾਂ ਨੇ ਇਹ ਬਾਣੀ ਉਚਾਰੀ ਹੈ ਮੈਨੂੰ ਉਹਨਾਂ ਦੇ ਦਰਸ਼ਨ ਵੀ ਕਰਵਾ ਦਿਓ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਨ੍ਹਾਂ ਦੀ ਬਾਣੀ ਸੁਣ ਕੇ ਮੈਨੂੰ ਇੰਨਾ ਆਰਾਮ ਮਿਲਿਆ ਹੈ, ਉਹਨਾਂ ਦੇ ਦਰਸ਼ਨ ਕਰਨ ਨਾਲ ਜ਼ਰੂਰ ਮੇਰਾ ਰੋਗ ਪੂਰੀ ਤਰ੍ਹਾਂ ਰਾਜੀ ਹੋ ਜਾਵੇਗਾ। ਸੰਗਤ ਜੀ, ਭਾਈ ਭਾਗੂ ਜੀ ਕਹਿਣ ਲੱਗੇ ਕਿ ਤੇਰੀ ਭਾਵਨਾ ਨੂੰ ਜ਼ਰੂਰ ਭਾਗ ਲੱਗਣਗੇ। ਉਹ ਸਿੱਖ ਭਾਈ ਭਾਗੂ ਜੀ ਵਜ਼ੀਰ ਖਾਂ ਨੂੰ ਅੰਮ੍ਰਿਤਸਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਦਰਸ਼ਨਾਂ ਲਈ ਲੈ ਆਏ। ਜਦੋਂ ਦਰਸ਼ਨ ਕੀਤੇ ਤਾਂ ਵਜ਼ੀਰ ਖਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੀ ਗੁਰਬਾਣੀ ਵਿੱਚ ਇਤਨੀ ਤਾਕਤ ਹੈ, ਆਪ ਜੀ ਦੀ ਗੁਰਬਾਣੀ ਸੁਣ ਕੇ ਮੈਨੂੰ ਬਹੁਤ ਰਾਹਤ ਮਿਲੀ ਹੈ। ਮੇਰਾ ਅੱਸੀ ਪਰਸੈਂਟ ਜਲੋਦਰ ਦਾ ਰੋਗ ਰਾਜੀ ਹੋ ਗਿਆ ਹੈ। ਆਪ ਜੀ ਕਿਰਪਾ ਕਰੋ ਤਾਂ ਕਿ ਰੋਗ ਪੂਰੀ ਤਰ੍ਹਾਂ ਠੀਕ ਹੋ ਜਾਵੇ। ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮੌਜ ਸਾਡੇ ਪਿਆਰੇ ਬਾਬਾ ਬੁੱਢਾ ਜੀ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਉਹ ਬਾਬਾ ਬੁੱਢਾ ਜੀ ਸੇਵਾ ਕਰਦੇ ਪਏ ਹਨ, ਉਹਨਾਂ ਨੂੰ ਜਾ ਕੇ ਬੇਨਤੀ ਕਰ। ਸੰਗਤ ਜੀ, ਉਸ ਸਮੇਂ ਬਾਬਾ ਬੁੱਢਾ ਜੀ ਟੋਕਰੀਆਂ ਚੁਕਵਾ ਰਹੇ ਸਨ। ਉਸਨੇ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਤੇ ਬਾਬਾ ਜੀ ਵੀ ਮੌਜ ਵਿੱਚ ਆ ਗਏ ਤੇ ਉਸਦਾ ਸਿਦਕ ਪਰਖਣਾ ਚਾਹਿਆ। ਬਾਬਾ ਜੀ ਨੇ ਅੱਗੋਂ ਪਰਚਾ ਪਾ ਦਿੱਤਾ ਤੇ ਕਹਿਣ ਲੱਗੇ ਕਿ ਅਸੀਂ ਇਸ ਇੱਥੇ ਰੋਗ ਰਾਜੀ ਕਰ ਰਹੇ ਹਾਂ, ਅਸੀਂ ਤਾਂ ਟੋਕਰੀਆਂ ਚੁਕਵਾ ਰਹੇ ਹਾਂ, ਚੱਲ ਪਾਸੇ ਹੋ ਕੇ ਖੜ੍ਹ ਜਾ, ਸਾਨੂੰ ਸੇਵਾ ਕਰਨ ਦੇ, ਐਵੇਂ ਸਾਡੀ ਸੇਵਾ ਵਿੱਚ ਵਿਘਨ ਨਾ ਪਾ। ਸੰਗਤ ਜੀ, ਐਸੇ ਸਖਤੀ ਦੇ ਬੋਲ ਇਹ ਪਰਖਣ ਲਈ ਬੋਲੇ ਕਿ ਜੇਕਰ ਤਾਂ ਇਸ ਵਿੱਚ ਸਿਦਕ ਹੋਵੇਗਾ, ਵਿਸ਼ਵਾਸ ਹੋਵੇਗਾ, ਅੰਦਰੋਂ ਆਇਆ ਹੋਵੇਗਾ ਤਾਂ ਸਹਾਰ ਜਾਵੇਗਾ, ਨਹੀਂ ਤਾਂ ਭੱਜ ਜਾਵੇਗਾ।
ਇਸ ਮਾਣ ਨਾਲ ਭੱਜ ਜਾਵੇਗਾ ਕਿ ਮੈਂ ਬਾਦਸ਼ਾਹ ਦਾ ਇਤਬਾਰੀ ਅਹਿਲਕਾਰ ਹਾਂ ਤੇ ਮੈਨੂੰ ਇਹ ਬੋਲ ਕਿਵੇਂ ਬੋਲੇ ਹਨ। ਸੰਗਤ ਜੀ, ਵਜ਼ੀਰ ਖਾਨ ਨੇ ਇਤਨੇ ਦਿਨ ਨਿਮਰਤਾ ਵਾਲੇ ਸਿੱਖ ਦੀ ਸੰਗਤ ਕੀਤੀ ਸੀ, ਇੰਨੇ ਦਿਨ ਬਾਣੀ ਸਰਵਣ ਕੀਤੀ ਸੀ, ਉਸ ਦਾ ਅਸਰ ਸੀ ਕਿ ਬਾਬਾ ਬੁੱਢਾ ਜੀ ਦੇ ਬਚਨਾਂ ਦਾ ਕੋਈ ਗੁੱਸਾ ਨਾ ਕੀਤਾ। ਮਨ ਵਿੱਚ ਕਿਸੇ ਕਿਸਮ ਦੀ ਵੀ ਤਰੇੜ ਨਾ ਲਿਆਂਦੀ, ਸਗੋਂ ਹੱਥ ਜੋੜ ਕੇ ਨਿਮਰਤਾ ਸਹਿਤ ਇੱਕ ਪਾਸੇ ਹੋ ਕੇ ਖੜੇ ਹੋ ਗਿਆ ਕਿ ਮੈਨੂੰ ਪਾਸੇ ਖੜੇ ਹੋਣ ਦਾ ਹੁਕਮ ਕੀਤਾ ਹੈ, ਮੈਂ ਹੁਕਮ ਮੰਨਣਾ ਹੈ ਪਾਸੇ ਖੜੇ ਹੋਣ ਦਾ। ਸੰਗਤ ਜੀ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਅਤੇ ਪੱਚੀ ਮਿੰਟ ਤੱਕ ਵੀ ਬੀਤ ਗਏ। ਬਾਬਾ ਬੁੱਢਾ ਜੀ ਨੇ ਵੇਖਿਆ ਕਿ ਅਜੇ ਵੀ ਉੱਥੇ ਹੀ ਖੜਾ ਹੈ, ਕਿਉਂਕਿ ਸੰਗਤ ਜੀ ਆਪਣਾ ਗੁਰੂ ਆਪਾਂ ਨੂੰ ਕਈ ਵਾਰੀ ਪਰਖਦੇ ਹਨ। ਬਾਬਾ ਬੁੱਢਾ ਜੀ ਨੇ ਜਦੋਂ ਵੇਖਿਆ ਕਿ ਪੱਚੀ ਮਿੰਟ ਤੋਂ ਬਾਅਦ ਵੀ ਵਜ਼ੀਰ ਖਾਂ ਉੱਥੇ ਨਿਮਰਤਾ ਦੇ ਨਾਲ ਖੜਾ ਹੈ, ਤਾਂ ਬਾਬਾ ਜੀ ਸਮਝ ਗਏ ਕਿ ਅੰਦਰੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਆਇਆ ਹੈ। ਸੰਗਤ ਜੀ, ਬਾਬਾ ਬੁੱਢਾ ਜੀ ਨੇ ਆਪਣੇ ਤੇ ਵਡਿਆਈ ਨਹੀਂ ਲਈ ਤੇ ਸੇਵਾ ਕਰਦਿਆਂ ਕਰਦਿਆਂ ਸੇਵਾ ਦੀ ਟੋਕਰੀ ਉਸਦੇ ਪੇਟ ਤੇ ਕੱਢ ਮਾਰੀ, ਜਿਸ ਨਾਲ ਕਿ ਸਾਰਾ ਪਾਣੀ ਮੂੰਹ ਦੇ ਰਾਹੀਂ ਬਾਹਰ ਨਿਕਲ ਗਿਆ। ਜਲੋਦਰ ਦੇ ਰੋਗ ਵਿੱਚ ਸੰਗਤ ਜੀ ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਵਜ਼ੀਰ ਖਾਂ ਨਵਾਂ ਨਰੋਇਆ ਹੋ ਗਿਆ। ਬਾਬਾ ਬੁੱਢਾ ਜੀ ਕਹਿਣ ਲੱਗੇ, ਵਜ਼ੀਰ ਖਾਂ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪ੍ਰੇਮ ਨਾਲ ਸੁਣਨ ਸਦਕਾ ਤੇ ਪੰਚਮ ਪਾਤਸ਼ਾਹ ਜੀ ਦੇ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਦਾ ਸਦਕਾ ਤੇਰੇ ਸਰੀਰ ਨੂੰ ਰੋਗਾਂ ਤੋਂ ਛੁਟਕਾਰਾ ਮਿਲ ਗਿਆ ਹੈ। ਸੰਗਤ ਜੀ, ਵਜ਼ੀਰ ਖਾਂ ਨੇ ਕਿਸ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸ਼ਰਧਾ ਭਾਵਨਾ ਦੇ ਨਾਲ ਸੁਣੀ, ਕਿਵੇਂ ਉਸ ਵਿੱਚ ਨਿਮਰਤਾ ਆਈ, ਉਸਨੇ ਪੰਚਮ ਪਾਤਸ਼ਾਹ ਤੇ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕੀਤੇ, ਉਹਨਾਂ ਦੇ ਬਚਨ ਮੰਨੇ ਤੇ ਉਸ ਨੂੰ ਉਸ ਦਾ ਫਲ ਕੀ ਮਿਲਿਆ ਕਿ ਜਿੰਨੇ ਚਿਰ ਤੋਂ ਉਹ ਤੜਫ ਰਿਹਾ ਸੀ ਤੇ ਉਸ ਦਾ ਰੋਗ ਰਾਜੀ ਹੋ ਗਿਆ। ਸੰਗਤ ਜੀ, ਐਡੀ ਮਹਾਨ ਹੈ ਸਾਡੀ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ। ਅੱਜ ਵੀ ਸਾਡੇ ਕਈ ਵੀਰ ਭੈਣਾਂ ਜਾਂ ਸਾਡੇ ਬਜ਼ੁਰਗ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਬੜੀਆਂ ਮਾੜੀਆਂ ਬਿਮਾਰੀਆਂ ਲੱਗੀਆਂ ਹੋਈਆਂ ਹਨ ਤੇ ਇਲਾਜ ਕਰਾ ਕਰਾ ਵੀ ਥੱਕ ਚੁੱਕੇ ਹਨ। ਸੋ ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਦੇ ਨਾਲ ਰੋਗ ਦੂਰ ਹੋ ਜਾਂਦੇ ਹਨ, ਲਾ ਇਲਾਜ ਰੋਗ ਦੂਰ ਹੋ ਜਾਂਦੇ ਹਨ। ਸੋ ਸੰਗਤ ਜੀ, ਇੱਥੇ ਇਹ ਸਾਖੀ ਸਮਾਪਤ ਹੁੰਦੀ ਹੈ। ਸੰਗਤ ਜੀ, ਆਪ ਜੀ ਦੇ ਨਾਲ ਇਹ ਸਾਖੀ ਸਾਂਝੀ ਕਰਦਿਆਂ ਜੇ ਕੋਈ ਭੁੱਲ ਹੋ ਗਈ ਤਾਂ ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ, ਆਪ ਜੀ ਮਾਫ ਕਰ ਦੇਣਾ। ਕੱਲ੍ਹ ਨੂੰ ਫਿਰ ਇੱਕ ਗੁਰਬਾਣੀ ਦੇ ਨਾਲ ਜੁੜੀ ਹੋਈ ਸਾਖੀ ਲੈ ਕੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਇਸ ਸਾਖੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਲਿਖਣਾ ਨਾ ਭੁੱਲਣਾ ਅਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੰਗਤ ਜੀ, ਹੁਣ ਦੋਵੇਂ ਹੱਥ ਜੋੜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।